ਨਹੀਂ, ਉਹਨਾਂ ਦਾ ਹੀ ਆਪਣਾ ਮੈਟਰ ਹੈ ਜੀ ਪਾਰਟੀ ਦਾ। ਮਤਲਬ ਜਿਹੜੇ ਬੰਦੇ ਉਹ ਪਾਰਟੀ ਦੇ ਵਰਕਰ ਹੈ ਜਾਂ ਲੀਡਰ ਹੈ, ਸੀਨੀਅਰ ਲੀਡਰ ਹੈ, ਉਹ ਨਹੀਂ ਸਮਝਦੇ ਵੀ ਸੁਖਬੀਰ ਸਿੰਘ ਬਾਦਲ ਕੋਲੇ ਹੁਣ ਕਾਬਲੀਅਤ ਹੈ। ਦੇਖੋ ਜੀ, ਜਦੋਂ ਇੰਨੇ ਵਰਕਰ, ਇੰਨੀ ਪਾਰਟੀ ਕਹੇ ਬਈ ਬਹੁਤ ਦੇਰ ਤੋਂ, ਇਹ ਅੱਜ ਦਾ ਹੀ ਨਹੀਂ ਹੈ, ਕਈ ਸਾਲ ਹੋ ਗਏ ਇਹ ਗੱਲ ਚੱਲਦੀ ਨੂੰ। ਹੌਲੀ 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 ਫਿਰ ਇਹ ਵੱਧਦੀ ਵੱਧਦੀ ਅੱਜ ਮਤਲਬ ਦੋ ਧੜਿਆਂ 'ਚ ਅਖੀਰ ਹੋਈ ਗਈ ਆ ਅਖੀਰ ਨੂੰ। ਤੇ ਇਸ ਗੱਲ ਤੇ ਤਾਂ ਸੁਖਬੀਰ ਸਿੰਘ ਨੂੰ ਵੀ ਸੋਚਣਾ।
ਆਏ ਹੋ ਇੱਥੇ ਮੱਥਾ ਟੇਕਣ ਗੁਰਦੁਆਰਾ ਸਾਹਿਬ ਵਿਖੇ, ਕਿਹੋ ਜਿਹਾ ਲੱਗਦਾ ਤਾਂ ਕੀ ਕਹਿਣਾ ਚਾਹੋਗੇ?
ਸੰਗ ਮੈਨੂੰ ਪ੍ਰਧਾਨ ਜੀ ਨੇ, ਗੁਰਦੁਆਰਾ ਸਾਹਿਬ ਦੀ ਕਮੇਟੀ ਨੇ ਇਨਵਾਈਟ ਕੀਤਾ ਸੀ ਸਨਮਾਨ ਕਰਨ ਵਾਸਤੇ, ਤਾਂ ਅਸੀਂ ਉਰੇ ਗੁਰਦੁਆਰਾ ਸਾਹਿਬ ਦੁੱਖ ਨਿਵਾਰਨ ਚ ਆਏ ਹਾਂ, ਮੈਂ ਉਰੇ ਮੱਥਾ ਟੇਕਣ ਆਏ ਹਾਂ।
ਜੀ, ਤੇ ਕਿਹੋ ਜਿਹਾ ਸਮਝਦੇ ਹੋ ਇੱਥੇ ਆਏ ਹੋ ਤੇ ਹੋਰ ਕੀ ਇੱਥੇ ਸ਼ਹਿਰ 'ਚ ਕਿੱਥੇ ਫੇਰਾ ਪਿਆ ਤੁਹਾਡਾ?
ਹੋਰ ਨਹੀਂ, ਉਰੇ ਸਪੈਸ਼ਲੀ ਆਏ ਹਾਂ ਅਸੀਂ, ਉਰੇ ਹੀ ਆਏ ਹਾਂ ਸਪੈਸ਼ਲ ਮੱਥਾ ਟੇਕਣ।
ਉਸ ਦੇ ਵਿੱਚ ਪਾਰਲੀਮੈਂਟ ਵੀ ਸਹੁੰ ਚੱਕ ਲਈ ਹੈ ਤੇ ਕਿਹੋ ਜਿਹੇ ਮੁੱਦੇ ਦੇ ਲੈ ਕੇ ਹੁਣ ਜਾ ਰਹੇ ਹੋ?
ਪਾਰਲੀਮੈਂਟ ਦੇ ਵਿੱਚ ਅਸੀਂ ਤਿੰਨ ਮੁੱਦੇ ਤਾਂ ਪਹਿਲਾਂ ਪ੍ਰਾਇਓਰਟੀ ਤੇ ਹੈ। ਇੱਕ ਤਾਂ ਵੀ ਕਿਸਾਨਾਂ ਦੀਆਂ ਮੰਗਾਂ, ਦੂਜਾ ਬੰਦੀ ਸਿੰਘ, ਤੀਜਾ ਜਿਹੜੀ ਮਹਾਰਾਜ ਦੀ ਬੇਅਦਬੀ ਜਦੋਂ ਵੀ ਹੁੰਦੀ ਹੈ ਜਾਂ ਹੋਈ ਹੈ, ਉਹਦੇ ਵਿੱਚ ਜਿਹੜੀ ਸਜ਼ਾ ਹੈ 3 ਸਾਲ ਦੀ ਹੈ, ਸਜ਼ਾ ਘੱਟ ਹੈ, ਉਹ ਲਾਈਫ ਇੰਪ੍ਰਿਜ਼ਨਮੈਂਟ ਹੋਣੀ ਚਾਹੀਦੀ ਹੈ, ਘੱਟੋ ਘੱਟ ਉਮਰ ਕੈਦ।
ਇੱਕ ਜਲੰਧਰ ਜਿਮਨੀ ਚੋਣ ਲੈ ਕੇ ਕੀ ਲੱਗ ਰਿਹਾ ਹੈ, ਕਿਉਂਕਿ ਵੱਖ ਵੱਖ ਪਾਰਟੀਆਂ 'ਚ ਤੁਹਾਡਾ ਕਿਹਨੂੰ ਸਮਰਥਨ ਰਿਹਾ?
ਨਹੀਂ, ਸਾਡਾ ਕਿਸੇ ਨੂੰ ਸਮਰਥਨ ਨਹੀਂ ਹੈ ਜੀ ਜਿਮਨੀ ਚੋਣ ਦਾ, ਅਸੀਂ ਕਿਸੇ ਲਈ ਮਤਲਬ ਸਮਰਥਨ ਨਹੀਂ ਹੈ, ਬਿਲਕੁਲ ਵੀ ਨਹੀਂ ਹੈ ਜੀ।
ਜੀ, ਇੱਕ ਸ਼੍ਰੋਮਣੀ ਅਕਾਲੀ ਤੁਹਾਡਾ ਕੀ ਲੈਣਾ ਕਿ ਜੋ ਚੱਲਦਾ ਪਿਆ ਪਾਰਟੀ ਕਹਿੰਦੇ ਸੁਖਬੀਰ ਸਿੰਘ ਬਾਦਲ ਨੂੰ ਹਟਾਓ, ਦੋ ਫਾੜ ਹੋ ਰਹੇ ਹੈ, ਤੁਹਾਨੂੰ ਕੀ ਲੱਗਦਾ ਹੈ ਕਿ ਪੰਥਕ ਨੁਮਾਇੰਦਗੀ ਕਰਦੀ ਕਦੇ ਪਾਰਟੀ ਹੁਣ ਹਾਲਾਤ ਨੇ ਤੁਹਾਨੂੰ?
ਹਾਂਜੀ, ਨਹੀਂ, ਉਹਨਾਂ ਦਾ ਹੀ ਆਪਣਾ ਮੈਟਰ ਹੈ ਜੀ ਪਾਰਟੀ ਦਾ। ਮਤਲਬ ਜਿਹੜੇ ਬੰਦੇ ਉਹ ਪਾਰਟੀ ਦੇ ਵਰਕਰ ਹੈ ਜਾਂ ਲੀਡਰ ਹੈ, ਸੀਨੀਅਰ ਲੀਡਰ ਹੈ, ਉਹ ਨਹੀਂ ਸਮਝਦੇ ਵੀ ਸੁਖਬੀਰ ਸਿੰਘ ਬਾਦਲ ਕੋਲੇ ਹੁਣ ਕਾਬਲੀਅਤ ਹੈ ਪਾਰਟੀ ਚਲਾਉਣ ਦੀ, ਉਹ ਫਿਰ ਅੱਡ ਹੋਣਾ ਚਾਹੁੰਦੇ ਆ, ਉਹਨਾਂ ਦਾ ਮੈਟਰ ਹੈ ਜੀ ਆਪਣਾ।
ਤੁਹਾਨੂੰ ਕੀ ਲੱਗਦਾ ਹੈ ਕਿ ਜੋ ਸੁਖਬੀਰ ਬਾਦਲ ਲਗਾਤਾਰ ਪਹਿਲਾਂ ਵਿਰੋਧ ਹੁੰਦਾ ਰਿਹਾ ਹੈ, ਕੀ ਛੱਡਣਾ ਚਾਹੀਦਾ ਉਹਨਾਂ ਨੂੰ, ਕੀ ਲੱਗਦਾ?
ਦੇਖੋ ਜੀ, ਜਦੋਂ ਇੰਨੇ ਵਰਕਰ, ਇੰਨੀ ਪਾਰਟੀ ਕਹੇ ਬਈ ਬਹੁਤ ਦੇਰ ਤੋਂ, ਇਹ ਅੱਜ ਦਾ ਹੀ ਨਹੀਂ ਹੈ, ਕਈ ਸਾਲ ਹੋ ਗਏ ਇਹ ਗੱਲ ਚੱਲਦੀ ਨੂੰ। ਹੌਲੀ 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 ਫਿਰ ਇਹ ਵੱਧਦੀ ਵੱਧਦੀ ਅੱਜ ਮਤਲਬ ਦੋ ਧੜਿਆਂ 'ਚ ਅਖੀਰ ਹੋਈ ਗਈ ਆ ਅਖੀਰ ਨੂੰ। ਤੇ ਇਸ ਗੱਲ ਤੇ ਤਾਂ ਸੁਖਬੀਰ ਸਿੰਘ ਨੂੰ ਵੀ ਸੋਚਣਾ ਚਾਹੀਦਾ, ਬਾਦਲ ਨੂੰ ਵੀ।